ਰੌਲਾ ਜਿਹੜਾ ਉਹ ਅੱਤਵਾਦੀਆਂ ਦਾ ਤੇ ਉਹ ਪਾਕਿਸਤਾਨ ਨੂੰ ਕਿਹਾ ਜਾ ਰਿਹਾ ਕਿ ਤੁਹਾਡਾ ਜਿਹੜਾ ਪਾਣੀ ਹੈ ਉਹ ਅਸੀਂ ਮੋੜ ਕੇ ਇੰਡੀਆ ਵਾਲੇ ਪਾਸੇ ਲੈ ਆਵਾਂਗੇ, ਅਸੀਂ ਆਪਣੇ ਵਾਲੇ ਪਾਸੇ ਤੁਹਾਡਾ ਪਾਣੀ ਬੰਦ ਕਰ ਦਿਆਂਗੇ। ਇੱਕ ਪਾਸੇ ਹੈਗਾ ਕਿ ਜਦੋਂ ਅਸੀਂ ਪਾਣੀਆਂ ਦੇ ਹੱਕ ਅਧਿਕਾਰ ਵਿਖਾਉਣੇ ਕਿ ਜੇ ਸਾਡੇ ਵਿੱਚ ਦੀ ਹੋ ਕੇ ਜਾਂਦਾ ਉਹ ਸਾਡਾ, ਤੇ ਅਸੀਂ ਪਾਕਿਸਤਾਨ ਨੂੰ ਜਾਣ ਤੋਂ ਰੋਕ ਦਿਆਂਗੇ। ਫਿਰ ਜਿਹੜਾ ਪਾਣੀ ਪੰਜਾਬ ਵਿੱਚ ਦੀ, ਪੰਜਾਬ ਦੇ ਦਰਿਆਵਾਂ ਵਿੱਚ ਦੀ ਹੋ ਕੇ ਜਾਂਦਾ ਹੈ, ਫਿਰ ਉਹਦੇ ਤੇ ਪੰਜਾਬ ਦਾ ਅਧਿਕਾਰ ਕਿਉਂ ਨਹੀਂ?
ਬੁੱਧੀਜੀਵੀਆਂ ਦੇ ਅੰਕੜੇ ਆ ਕਿ ਪੰਦਰਾਂ ਸਾਲ ਤੱਕ ਦਾ ਜਿਹੜਾ ਪਾਣੀ ਪੀਣ ਦਾ ਰਹਿ ਗਿਆ ਪੰਜਾਬ ਕੋਲ, ਇਸ ਤੋਂ ਬਾਅਦ ਜਿਹੜਾ ਪਾਣੀ ਪਹਿਲੇ ਹੀ ਖਤਮ ਹੋ ਜਾਣਾ। ਤਾਂ ਫਿਰ ਇਹਦੇ ਤੇ ਕੋਈ ਸਵਾਲ ਖੜੇ ਹੁੰਦੇ ਆ ਕਿ ਜੇਕਰ ਸਾਡਾ ਖੁਦ ਪੰਜਾਬ ਪੰਦਰਾਂ ਸਾਲਾਂ ਤੱਕ ਹੀ ਪਾਣੀ ਤੇ ਨਿਰਭਰ ਆ ਤੇ ਉਸ ਤੋਂ ਬਾਅਦ ਖਤਮ ਆ, ਤਾਂ ਇਹ ਬਹੁਤ ਵੱਡੀ ਜਿਹੜੀ ਗਲਤ ਗੱਲ ਆ ਕੇਂਦਰ ਸਰਕਾਰ ਦੀ।
ਹੁਣ ਸੈਂਟਰ ਸਰਕਾਰ ਕੀ ਕਰ ਰਹੀ ਹੈ? ਜਿਹੜਾ ਸਾਡਾ ਪਾਣੀ ਹੈ ਸਾਡੇ ਹੋਰ ਲਿਜਾਣਾ ਚਾਹੁੰਦੀ ਹੈ, ਪਰ ਜਿਹੜਾ ਪੰਜਾਬ ਕੋਲੇ ਪਹਿਲਾਂ ਹੀ ਪਾਣੀ ਹੈ, ਪਹਿਲਾਂ ਜਿਹੜੀਆਂ ਅੱਗੇ ਸਾਡੇ ਸੂਏ ਸੀਗੇ, ਨਹਿਰਾਂ ਸੀਗੀਆਂ, ਕੱਸੀਆਂ ਸੀਗੀਆਂ, ਪੂਰੇ ਸਾਲ-ਸਾਲ ਵਗਦੀਆਂ ਸੀਗੀਆਂ। ਹੁਣ ਕੀ ਹੈ? ਹੁਣ ਛੇ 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 ਮਹੀਨੇ, ਸੱਤ ਸੱਤ ਮਹੀਨੇ ਬੰਦ ਰਹਿੰਦੀ ਹੈ, ਕਿਉਂਕਿ ਸਾਡੇ ਕੋਲੇ ਪਾਣੀ ਹੈ ਨਹੀਂਗਾ।
ਇਹ ਪਾਣੀ ਦੇ ਲੈ ਕੇ ਜਿਹੜਾ ਹੈਗਾ ਕਾਫੀ ਵਿਵਾਦ ਛਿੜਿਆ ਹੋਇਆ ਹੈਗਾ। ਅ, ਸੈਂਟਰ ਸਰਕਾਰ ਵੱਲੋਂ ਹਰਿਆਣਾ ਸਰਕਾਰ ਨੂੰ ਪਾ- ਪਾਣੀ ਦਿੱਤਾ ਜਾ ਰਿਹਾ ਤੇ ਪੰਜਾਬ ਸਰਕਾਰ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਨਛੱਤਰ ਸਿੰਘ ਜੈਤੋ, ਬੀਕੇਯੂ ਏਕਤਾ ਮਾਲਵਾ ਸੂਬਾ ਪ੍ਰਧਾਨ, ਐਸ ਕੇ ਐਮ ਮੈਂਬਰ। ਜਿਹੜਾ ਤੁਸੀਂ ਪਾਣੀਆਂ ਦੇ ਵਿਵਾਦ ਦੀ ਗੱਲ ਕੀਤੀ ਹੈ, ਐਸ ਕੇ ਐਮ ਨੇ ਜਦੋਂ ਇਹਨਾਂ ਨੇ ਐਮ ਐਮ ਬੋਰਡ ਜਦੋਂ ਸੈਂਟਰ ਸਰਕਾਰ ਨੇ ਆਪਦੇ ਕਬਜ਼ੇ 'ਚ ਲਿਆ, ਉਦੋਂ ਵੀ ਸੰਯੁਕਤ ਕਿਸਾਨ ਮੋਰਚੇ ਨੇ ਰੌਲਾ ਪਾਇਆ ਸੀਗਾ ਵੀ ਸਾਡਾ ਜਿਹੜਾ ਪਾਣੀਆਂ ਦਾ ਹੱਕ ਆ, ਸਾਡਾ ਜਿਹੜੀ ਪਾਣੀਆਂ ਦੀ ਵੰਡ ਸਹੀ ਹੋਣੀ ਚਾਹੀਦੀ ਹੈ। ਪਹਿਲਾਂ ਸਹੀ ਪਾਣੀਆਂ ਦੀ ਵੰਡ ਹੋਈ ਵੀ ਹੈ। ਹੁਣ ਸੈਂਟਰ ਸਰਕਾਰ ਕੀ ਕਰ ਰਹੀ ਹੈ? ਜਿਹੜਾ ਸਾਡਾ ਪਾਣੀ ਹੈ ਸਾਡੇ ਹੋਰ ਲਿਜਾਣਾ ਚਾਹੁੰਦੀ ਹੈ, ਪਰ ਜਿਹੜਾ ਪੰਜਾਬ ਕੋਲੇ ਪਹਿਲਾਂ ਹੀ ਪਾਣੀ ਹੈ, ਪਹਿਲਾਂ ਜਿਹੜੀਆਂ ਅੱਗੇ ਸਾਡੇ ਸੂਏ ਸੀਗੇ, ਨਹਿਰਾਂ ਸੀਗੀਆਂ, ਕੱਸੀਆਂ ਸੀਗੀਆਂ, ਪੂਰੇ ਸਾਲ-ਸਾਲ ਵਗਦੀਆਂ ਸੀਗੀਆਂ। ਹੁਣ ਕੀ ਹੈ? ਹੁਣ ਛੇ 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 ਮਹੀਨੇ, ਸੱਤ ਸੱਤ ਮਹੀਨੇ ਬੰਦ ਰਹਿੰਦੀ ਹੈ, ਕਿਉਂਕਿ ਸਾਡੇ ਕੋਲੇ ਪਾਣੀ ਹੈ ਨਹੀਂਗਾ। ਅਸੀਂ ਪਿੱਛੇ ਸਾਡੇ ਭਗਵੰਤ ਮਾਨ ਜੀ ਨਾਲ ਮੀਟਿੰਗ ਵੀ ਹੋਈ ਹੈ, ਅਸੀਂ ਉਦੋਂ ਵੀ ਉਹਨੂੰ ਕਿਹਾ ਸੀਗਾ ਪਾਣੀਆਂ ਦੇ ਮੁੱਦੇ ਤੇ ਬੋਲੋ ਤੁਸੀਂ, ਠੀਕ ਆ, ਸਾਡੇ ਹਰਿਆਣੇ ਵਾਲੇ ਵੀ ਸਾਡੇ ਭਾਈਚਾਰਾ ਹੈ, ਰਾਜਸਥਾਨ ਵੀ ਸਾਡਾ ਭਾਈਚਾਰਾ ਹੈ। ਜਿਹੜਾ ਰਾਜਸਥਾਨ ਨੂੰ ਇਹਨਾਂ ਨੇ ਪਾਣੀ ਦਿੱਤਾ ਉਹਦਾ ਕੋਈ ਪੈਸਾ ਨਹੀਂ ਲਿਆ, ਪਤਾ ਨਹੀਂ ਕਿੰਨੇ ਕੁ ਪੈਸੇ ਐਡਵਾਂਸ ਆਪਣੇ ਉਹਨਾਂ ਕੰਨੀ ਪਏ ਵੇ ਆ। ਅਸੀਂ ਉਹਨਾਂ ਨੂੰ ਪਾਣੀ ਜਾਣ ਤੋਂ ਨਹੀਂ ਰੋਕ ਰਹੇ। ਅਸੀਂ ਅਸੀਂ ਜਿਹੜਾ ਸਾਡਾ ਹੱਕ ਆ, ਅਸੀਂ ਹੱਕ ਨਹੀਂ ਜਾਣ ਦੇਵਾਂਗੇ। ਜਿਹੜਾ ਸਾਡਾ ਪੰਜਾਬ ਦਾ ਹੱਕ ਆ, ਸਾਡਾ ਜਿਹੜਾ ਪਰਸੈਂਟ ਸੌ ਪਰਸੈਂਟ ਦੀ ਬਜਾਏ ਸਾਡਾ ਦਸ ਪੰਦਰਾਂ ਪਰਸੈਂਟ ਹੀ ਪਾਣੀ ਰਹਿ ਗਿਆ, ਬਾਕੀ ਪਾਣੀ ਸਾਰਾ ਬਾਹਰ ਜਾ ਰਿਹਾ। ਅਸੀਂ ਕਿਸੇ ਹਾਲਤ ਵੀ ਬਾਹਰ ਨਹੀਂ ਜਾਣ ਦੇਵਾਂਗੇ। ਪਹਿਲਾਂ ਵੀ ਅਸੀਂ ਭਗਵੰਤ ਮਾਨ ਨੂੰ ਕਹਿ ਸਕਿਆ ਤੁਸੀਂ ਇਹ ਤੇ ਮੁੱਦਾ ਚੱਕੋ, ਸੰਯੁਕਤ ਕਿਸਾਨ ਮੋਰਚਾ ਤੁਹਾਡੇ ਨਾਲ ਖੜਾ ਹੈ। ਅਸੀਂ ਕਿਸੇ ਹਾਲਤ ਵੀ ਜਿਹੜਾ ਪਾਣੀ ਹੈ ਪਾਣੀ ਬਾਹਰ ਨਹੀਂ ਜਾਣ ਦੇਵਾਂਗੇ।
ਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਸਤਿ ਸ਼੍ਰੀ ਅਕਾਲ, ਮੈਂ ਜਸਵੰਤ ਸਿੰਘ ਬਰਾੜ, ਬੀਕੇਯੂ ਏਕਤਾ ਸਿੱਧੂਪੁਰ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਬੜੀ ਦੇਰ ਤੋਂ ਇਹ ਚੀਜ਼ਾਂ ਚੱਲਦੀਆਂ ਹੈ ਕਿ ਆਪਾਂ ਸੁਣਦੇ ਹਾਂ ਸਾਰੇ ਸੂਝਵਾਨ ਲੋਕ ਇਹ ਕਹਿੰਦੇ ਕਿ ਇੱਕ ਜੰਗ ਜਿਹੜੀ ਹੈ ਉਹ ਵਿਸ਼ਵ ਜੰਗ ਜਿਹੜੀ ਪਾਣੀਆਂ ਪਿੱਛੇ ਲੱਗਣੀ ਹੈ। ਤੇ ਪਾਣੀ ਦੇਖੋ ਜਿਵੇਂ ਆਪਾਂ ਕਹਿੰਦੇ ਆ ਕਿ ਜਿਹੜੇ ਅਧਿਕਾਰ ਹੈ ਪਾਣੀ ਤੇ, ਬੇਸ਼ੱਕ ਉਹ ਤਿੱਬਤ ਦੀਆਂ ਪਹਾੜੀਆਂ ਤੋਂ ਚੱਲ ਕੇ ਆਉਂਦਾ। ਅੱਜ ਸਾਡੀ ਜਿਹੜੀ ਮੋਦੀ ਸਾਹਿਬ ਦੀ ਉਹ ਲੜਾਈ ਹੈ, ਬੇਸ਼ੱਕ ਪਹਿਲਗਾਮ ਦੇ ਵਿੱਚ ਜੋ ਕਤਲੋਗਾਰਤ ਹੋਈ, ਰੌਲਾ ਜਿਹੜਾ ਉਹ ਅੱਤਵਾਦੀਆਂ ਦਾ ਤੇ ਉਹ ਪਾਕਿਸਤਾਨ ਨੂੰ ਕਿਹਾ ਜਾ ਰਿਹਾ ਕਿ ਤੁਹਾਡਾ ਜਿਹੜਾ ਪਾਣੀ ਹੈ ਉਹ ਅਸੀਂ ਮੋੜ ਕੇ ਇੰਡੀਆ ਵਾਲੇ ਪਾਸੇ ਲੈ ਆਵਾਂਗੇ, ਅਸੀਂ ਆਪਣੇ ਵਾਲੇ ਪਾਸੇ ਤੁਹਾਡਾ ਪਾਣੀ ਬੰਦ ਕਰ ਦਿਆਂਗੇ। ਇੱਕ ਪਾਸੇ ਹੈਗਾ ਕਿ ਜਦੋਂ ਅਸੀਂ ਪਾਣੀਆਂ ਦੇ ਹੱਕ ਅਧਿਕਾਰ ਵਿਖਾਉਣੇ ਕਿ ਜੇ ਸਾਡੇ ਵਿੱਚ ਦੀ ਹੋ ਕੇ ਜਾਂਦਾ ਉਹ ਸਾਡਾ, ਤੇ ਅਸੀਂ ਪਾਕਿਸਤਾਨ ਨੂੰ ਜਾਣ ਤੋਂ ਰੋਕ ਦਿਆਂਗੇ। ਫਿਰ ਜਿਹੜਾ ਪਾਣੀ ਪੰਜਾਬ ਵਿੱਚ ਦੀ, ਪੰਜਾਬ ਦੇ ਦਰਿਆਵਾਂ ਵਿੱਚ ਦੀ ਹੋ ਕੇ ਜਾਂਦਾ ਹੈ, ਫਿਰ ਉਹਦੇ ਤੇ ਪੰਜਾਬ ਦਾ ਅਧਿਕਾਰ ਕਿਉਂ ਨਹੀਂ? ਪਿਛਲੇ ਦਿਨੀ ਮੈਂ ਰਾਜਸਥਾਨ ਦੀ ਕਵਰੇਜ ਕਰਕੇ ਆਇਆ, ਉੱਥੋਂ ਪਤਾ ਲੱਗਿਆ ਕਿ ਪਹਿਲਾਂ ਕਿੱਥੋਂ ਤੱਕ ਪਾਣੀ ਜਾਂਦਾ ਸੀ, ਹੁਣ ਜਿਹੜੀ ਇੰਦਰਾ ਗਾਂਧੀ ਕਨਾਲ ਹੈ ਉਹਦਾ ਪਾਣੀ ਜੈਸਲਮੇਰ ਤੇ ਬੀਕਾਨੇਰ ਤੱਕ ਲਿਜਾਇਆ ਜਾ ਰਿਹਾ। ਇਹਦਾ ਮਤਲਬ ਕਿ ਸਾਡੇ ਪਾਣੀ 'ਚ ਕਟੌਤੀ ਹੋਰ ਹੋਊਗੀ। ਫਿਰ ਜਦੋਂ ਕਦੇ ਕਿਸਾਨ ਜਥੇਬੰਦੀਆਂ ਨੇ ਇਹ ਮਸਲੇ ਖੜੇ ਕੀਤੇ ਕਿ ਜਿਹੜੇ ਖਾਲੇ ਪੱਕੇ ਕੀਤੇ ਜਾ ਰਹੇ ਆ, ਜਿਹੜੇ ਸੂਏ ਕੱਸੀਆਂ ਪੱਕੇ ਕੀਤੇ ਜਾ ਰਹੇ ਆ, ਜਿਹੜੀਆਂ ਨਹਿਰਾਂ ਪੱਕੀਆਂ ਕੀਤੀਆਂ ਜਾ ਰਹੀਆਂ, ਇੱਕ ਇੱਕ ਬੂੰਦ ਪਾਣੀ ਦੀ ਪੰਜਾਬ ਦੇ ਵਿੱਚੋਂ ਬਾਹਰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਰਿਸਾਈਕਲਿੰਗ ਪਾਣੀ ਦੀ ਹੁੰਦੀ ਹੈ ਉਹ ਵੀ ਰੋਕ ਦਿੱਤੀ ਜਾਵੇ, ਉਹਦੇ ਨਾਲ ਬਹੁਤ ਵੱਡਾ ਫਰਕ ਪਊਗਾ। ਸਾਡੇ ਇੱਕ ਇੱਕ ਸਾਡੀ ਤਰਾਸਦੀ ਹੈ ਕਿ ਸਾਨੂੰ ਝੋਨਾ ਦੇ ਦਿੱਤਾ ਗਿਆ, ਸਾਡੇ ਤੇ ਥੋਪ ਦਿੱਤਾ ਗਿਆ ਇੱਕ ਵਾਰੀ, ਉਦੋਂ ਸਾਨੂੰ ਹਰ ਇੱਕ ਸਹੂਲਤ ਦਿੱਤੀ ਗਈ, ਉਹਦੇ ਜ਼ਰੀਏ ਇੱਕ ਸਾਡਾ ਸਾਡਾ ਪਾਣੀ ਜਿਹੜਾ ਉਹ ਦੇਖੋ ਕਿੰਨਾ ਕਿੰਨਾ ਨੀਵਾਂ ਪੱਧਰ ਚਲਾ ਗਿਆ ਪਾਣੀ ਦਾ, ਜ਼ਮੀਨੀ ਪਾਣੀ ਦਾ। ਸਾਡਾ ਜ਼ਮੀਨੀ ਪਾਣੀ ਵੀ ਜਾ ਰਿਹਾ ਸਾਡੇ ਕੋਲ, ਸਾਡਾ ਨਹਿਰੀ ਪਾਣੀ ਵੀ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੈਗਾ ਵੀ ਜੇ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਸਾਡੇ ਕੋਲ ਪਾਣੀ ਇਸ ਤੋਂ ਬਾਅਦ ਦੇਣ ਵਾਸਤੇ ਹੈ ਨਹੀਂ, ਤਾਂ ਇਹ ਗੱਲਾਂ ਦਾ ਕੜਾਹ ਨਹੀਂ ਹੋਣਾ ਚਾਹੀਦਾ। ਜਿਵੇਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਹਿੰਦੇ ਆ ਕਿ ਸਰਕਾਰ ਨੇ ਕਿਹਾ ਤਾਂ ਬਹੁਤ ਕੁਝ, ਬਹੁਤ ਵੱਡੇ ਦਾਅਵੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਸੱਤਾ ਤੇ ਕਾਬਜ਼ ਹੋਈ, ਪਰ ਉਹਨਾਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ ਵਾਸਤੇ ਬਿਲਕੁਲ ਅਸਫਲ ਰਹੀ ਹੁਣ ਤੱਕ। ਮੈਂ ਕਹਿੰਦਾ ਕਿ ਅਸੀਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਸੇ ਪੰਜਾਬ ਦੇ ਵਿੱਚ ਤੁਸੀਂ ਵੀ ਰਹਿਣਾ, ਉਸੇ ਪੰਜਾਬ ਦੇ ਵਿੱਚ ਸਾਹ ਤੁਸੀਂ ਵੀ ਲੈਣਾ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਲਣਾ। ਜੇ ਪਾਣੀ ਨਾ ਹੋਇਆ ਤਾਂ ਪਾਣੀ ਬਿਨਾਂ ਅਸੀਂ ਮਰ ਜਾਂਗੇ। ਇਸ ਕਰਕੇ ਕਹਿੰਦੇ ਕਿ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ, ਉਹਨਾਂ ਦਾ ਸਟੈਂਡ ਸਖਤ ਹੋਣਾ ਚਾਹੀਦਾ ਕਿ ਜੋ ਇਹ ਤੋਂ ਪਹਿਲਾਂ ਸਾਡੀਆਂ ਪਾਣੀ ਦੀਆਂ ਵੰਡੀਆਂ ਪਈਆਂ ਹੋਈਆਂ, ਜਿਵੇਂ ਨਛੱਤਰ ਸਿੰਘ ਸਾਥੀ ਨੇ ਕਿਹਾ ਕਿ ਰਾਜਸਥਾਨ ਨੂੰ ਫ੍ਰੀ ਆਫ ਕਾਸਟ ਇੱਕ ਤਰੀਕੇ ਨਾਲ ਪਾਣੀ ਜਾ ਰਿਹਾ, ਪਤਾ ਨਹੀਂ ਕਿੰਨਾ ਪੈਸਾ ਰਾਜਸਥਾਨ ਵਾਲਾ ਸਾਡਾ ਖੜਾ। ਹਾਲਾਂਕਿ ਉਸ ਪੈਸੇ ਦੀ ਰਿਕਵਰੀ ਹੋਣੀ ਚਾਹੀਦੀ ਹੈ। ਜੇ ਕੋਈ ਹੋਰ ਪਾਣੀ, ਇੱਕ ਬੂੰਦ ਵੀ ਪਾਣੀ ਜਾਣਾ ਨਹੀਂ ਚਾਹੀਦਾ, ਕਟੌਤੀ ਬੇਸ਼ੱਕ ਕਰ ਲਓ ਜਿਹੜਾ ਹੋਰ ਸਟੇਟਾਂ ਨੂੰ ਪਾਣੀ ਜਾ ਰਿਹਾ। ਜਿੰਨੇ ਚਿਰ ਪੰਜਾਬ ਕੋਲੇ ਪਾਣੀ ਹੈ ਨਹੀਂ, ਹੈਗੇ ਮਾਲਕ ਹੈ ਪਾਣੀ ਦੇ, ਸਾਡੇ ਕੋਲ ਹੈ ਨਹੀਂ, ਅਸੀਂ ਮਰਾਂਗੇ ਇਸ ਪਾਣੀ ਬਿਨਾਂ। ਤਾਂ ਫਿਰ ਮਾਨ ਸਾਹਿਬ ਦਾ ਸਟੈਂਡ ਜਿਹੜਾ ਉਹ ਸਖਤ ਹੋਣਾ ਚਾਹੀਦਾ, ਕੇਂਦਰ ਦੇ ਅੱਗੇ ਮਾਨ ਸਾਹਿਬ ਨੂੰ ਅੜਨਾ ਚਾਹੀਦਾ ਜੇ ਉਹ ਸੱਚੀ ਪੰਜਾਬ ਦੇ ਪੁੱਤ ਹੈ।
ਠੀਕ ਹੈ ਸਰ, ਇਧਰ ਕੀ ਕਹਿਣਾ ਚਾਹੋਗੇ ਪਾਣੀ ਬਾਰੇ?
ਹਾਂ, ਸਭ ਤੋਂ ਪਹਿਲਾਂ ਜੀ ਸਭ ਦਾ ਪੱਤਰਕਾਰ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਅੱਜ ਪਾਣੀ ਦੇ ਮਸਲੇ ਨੂੰ ਲੈ ਕੇ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਮੈਂ ਜਤਿੰਦਰਜੀਤ ਸਿੰਘ ਭਿੰਡਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਜੈਤੋ। ਗੱਲ ਪਾਣੀ ਦੀ ਹੋ ਰਹੀ ਹੈ, ਮੇਰੇ ਤੋਂ ਪਹਿਲਾਂ ਸਾਥੀਆਂ ਨੇ ਬਹੁਤ ਡਿਟੇਲ ਦੇ ਨਾਲ ਜਿਹੜੀ ਗੱਲ ਕੀਤੀ ਹੈ। ਤਕਰੀਬਨ ਪਚਾਸੀ ਸੌ ਕਿਊਸਕ ਪਾਣੀ ਹੈ ਜਿਹੜਾ ਹਰਿਆਣੇ ਨੂੰ ਹੋਰ ਦੇਣ ਦੀਆਂ ਤਿਆਰੀਆਂ ਹੋ ਚੁੱਕੀਆਂ ਕਿ ਦਿੱਤਾ ਜਾ ਰਿਹਾ, ਜਿਹਦੇ ਵਿੱਚ ਕੇਂਦਰ ਦੀ ਸਰਕਾਰ ਸਾਡੇ ਕੁਦਰਤੀ ਸਰੋਤਾਂ ਨੂੰ, ਕੁਦਰਤੀ ਸੋਮਿਆਂ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੀ ਆ। ਔਰ ਜਿਹੜਾ ਇਹ ਪਾਣੀ ਦਿੱਤਾ ਜਾ ਰਿਹਾ, ਪੰਜਾਬ ਪਹਿਲਾਂ ਹੀ ਜਿਹੜਾ ਪੰਜਾਬ ਦੇ ਬੁੱਧੀਜੀਵੀਆਂ ਦੇ ਅੰਕੜੇ ਆ ਕਿ ਪੰਦਰਾਂ ਸਾਲ ਤੱਕ ਦਾ ਜਿਹੜਾ ਪਾਣੀ ਪੀਣ ਦਾ ਰਹਿ ਗਿਆ ਪੰਜਾਬ ਕੋਲੇ, ਇਸ ਤੋਂ ਬਾਅਦ ਜਿਹੜਾ ਪਾਣੀ ਪਹਿਲਾਂ ਹੀ ਖਤਮ ਹੋ ਜਾਣਾ। ਤਾਂ ਫਿਰ ਇਹਦੇ ਤੇ ਕੋਈ ਸਵਾਲ ਖੜੇ ਹੁੰਦੇ ਆ ਕਿ ਜੇਕਰ ਸਾਡਾ ਖੁਦ ਪੰਜਾਬ ਪੰਦਰਾਂ ਸਾਲਾਂ ਤੱਕ ਹੀ ਪਾਣੀ ਤੇ ਨਿਰਭਰ ਆ ਤੇ ਉਸ ਤੋਂ ਬਾਅਦ ਖਤਮ ਆ, ਤਾਂ ਇਹ ਬਹੁਤ ਵੱਡੀ ਜਿਹੜੀ ਗਲਤ ਗੱਲ ਆ ਕੇਂਦਰ ਸਰਕਾਰ ਦੀ ਕਿ ਪੰਜਾਬ ਸਰਕਾਰ ਤੇ ਦਬਾਅ ਬਣਾ ਕੇ ਜਿਹੜਾ ਹਰਿਆਣੇ ਨੂੰ ਪਾਣੀ ਦਿੱਤਾ ਜਾ ਰਿਹਾ। ਅਸੀਂ ਇਹ ਨਹੀਂ ਕਹਿ ਰਹੇ ਕਿ ਹਰਿਆਣੇ ਨੂੰ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਪੰਜਾਬ ਨੂੰ ਲੋੜ ਆ। ਪਚਾਸੀ ਸੌ ਕਿਊਸਕ ਕੋਈ ਥੋੜੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਆ ਪਾਣੀ ਦਾ ਹਰਿਆਣੇ ਨੂੰ ਜਾਣਾ। ਬਾਕੀ ਹਰਿਆਣੇ ਨੂੰ ਜਿਹੜੀ ਗੱਲ ਆ, ਪਾਣੀ ਪਹਿਲਾਂ ਜਾ ਵੀ ਰਿਹਾ, ਬੇਸ਼ੱਕ ਦੀ ਐਸ ਓ ਐਲ ਦੇ ਮੁੱਦੇ ਦੇ ਨਾਂ ਤੇ ਸਾਡੇ ਬਹੁਤ ਸਾਰੇ ਲੋਕ ਆ ਇਹ ਗੱਲ ਤੋਂ ਅਣਜਾਣ ਹੋਣਗੇ ਕਿ ਸ਼ਾਇਦ ਪਾਣੀ ਜਾ ਨਹੀਂ ਰਿਹਾ। ਰਾਵੀ ਤੇ ਬਿਆਸ ਰਾਹੀਂ ਬਹੁਤ ਸਾਰੇ ਸਾਡੇ ਬੁੱਧੀਜੀਵੀਆਂ ਨੂੰ ਪਤਾ, ਹਰਿਆਣੇ ਵਾਲੇ ਵੀਰਾਂ ਨੂੰ ਪਤਾ, ਸਰਕਾਰ ਨੂੰ ਪਤਾ ਕਿ ਹਰਿਆਣੇ ਨੂੰ ਪਾਣੀ ਪਹਿਲਾਂ ਹੀ ਜਾ ਰਿਹਾ। ਤੇ ਇਸ ਕਰਕੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲੀ ਵੱਡੀ ਸੰਕਟ ਖੜਾ ਹੋਣ ਜਾ ਰਿਹਾ, ਜਿਸ ਤੇ ਅਸੀਂ ਸਾਰੀਆਂ ਹੀ ਤਕਰੀਬਨ ਜਥੇਬੰਦੀਆਂ ਪੰਜਾਬ 'ਚ ਸਾਰੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸੱਚਮੁੱਚ ਜਿਹੜੇ ਲੋਕਾਂ ਨੇ ਪੰਜਾਬ ਦੇ ਹਿੱਤਾਂ ਦੀ ਖਾਤਰ, ਪੰਜਾਬ ਦੇ ਮੁੱਦਿਆਂ ਦੀ ਖਾਤਰ ਬਾਨਵੇਂ ਜਿਤਾ ਕੇ ਇਹਨਾਂ ਦੀ ਸਰਕਾਰ ਬਣਾਈ ਹੈ, ਤਾਂ ਸਾਡਾ ਮਾਣਯੋਗ ਸੀਐਮ ਭਗਵੰਤ ਮਾਨ ਸਾਹਿਬ ਨੂੰ ਸਾਡੀ ਬੇਨਤੀ ਹੈ ਕਿ ਪਾਣੀ ਤੇ ਸਖਤ ਤੋਂ ਸਖਤ ਸਟੈਂਡ ਲਿਆ ਜਾਵੇ ਔਰ ਪੰਜਾਬ ਦੇ ਇਸ ਪਾਣੀ ਨੂੰ ਬਚਾਉਣ ਲਈ ਹਰ ਰੋਕਥਾਮ ਆ ਜਿਹੜੀ ਕੀਤੀ ਜਾਵੇ, ਕਿਉਂਕਿ ਜੇਕਰ ਸਾਡੇ ਕੋਲੇ ਪਾਣੀ ਨਾ ਰਿਹਾ ਤਾਂ ਸਾਡੇ ਪੂਰੇ ਭਾਰਤ ਦੇ ਕੇਂਦਰੀ ਪੂਲ ਦੇ ਵਿੱਚ ਇਕਵੰਜਾ ਪਰਸੈਂਟ ਅਨਾਜ ਪੈਦਾ ਕਰਨ ਵਾਲੀ ਸਟੇਟ ਆ ਸਾਡਾ ਇਕੱਲਾ ਪੰਜਾਬ ਆ। ਤਾਂ ਜੇ ਪੰਜਾਬ ਦੇ ਵਿੱਚ ਪਾਣੀ ਖਤਮ ਹੋ ਗਿਆ ਤਾਂ ਸਮੁੱਚੇ ਕੇਂਦਰੀ ਪੂਲ ਦੇ ਵਿੱਚ ਜਿਹੜਾ ਅਨਾਜ ਦੀ ਭਰਮਾਰ ਆ ਉਹਦੀ ਵੱਡੀ ਕਟੌਤੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਸੋ ਅਗਰ ਦੇਸ਼ ਦੇ ਜਿਹੜੇ ਅੱਸੀ ਕਰੋੜ ਲੋਕਾਂ ਨੂੰ ਦੋ ਰੁਪਏ ਕਿਲੋ ਵਾਲਾ ਅਨਾਜ ਕੇਂਦਰ ਦੀ ਸਰਕਾਰ ਫ੍ਰੀ ਦੇ ਵਿੱਚ ਉਹਨਾਂ ਦਾ ਢਿੱਡ ਭਰ ਰਹੀ ਹੈ, ਤਾਂ ਸਾਰਾ ਪੰਜਾਬ ਦੇ ਵਿੱਚੋਂ ਹੀ ਉਹ ਜਾ ਰਿਹਾ। ਤਾਂ ਸਾਡੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਆ ਕਿ ਹੋਰ ਤਾਂ ਬਹੁਤੀਆਂ ਗੱਲਾਂ ਤੋਂ ਤੁਸੀਂ ਨਹੀਂ ਪੁੱਗ ਸਕੇ, ਸਾਡੀ ਬੇਨਤੀ ਹੈ ਪਾਣੀ ਦੇ ਮਸਲੇ ਤੇ ਐਨ ਸਖਤ ਸਟੈਂਡ ਲਓ। ਜਿਹੋ ਜਿਹਾ ਵੀ ਹੋਇਆ, ਅਗਰ ਕੇਂਦਰ ਦੀ ਸਰਕਾਰ ਨੇ ਫਿਰ ਵੀ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਕੋਸ਼ਿਸ਼ ਕਰਾਂਗੇ ਪੰਜਾਬ ਦੀਆਂ ਸਾਰੀਆਂ ਲੜਨ ਵਾਲੀਆਂ ਜਥੇਬੰਦੀਆਂ ਸਰਕਾਰ ਦਾ ਵਿਰੋਧ ਕਰਾਂਗੇ। ਔਰ ਕੇਂਦਰ ਦੀ ਸਰਕਾਰ ਨੇ ਪਹਿਲਾਂ ਹੀ ਹੱਥ ਵੱਢਣ ਲਈ, ਤੁਹਾਨੂੰ ਪਤਾ ਪਿਛਲੇ ਸਮੇਂ ਦੇ ਵਿੱਚ ਜਥੇਬੰਦੀਆਂ ਨੇ ਬਹੁਤ ਜਥੇਬੰਦੀਆਂ ਨੇ ਵਿਰੋਧ ਕੀਤਾ ਚੰਡੀਗੜ੍ਹ ਦੇ ਵਿੱਚ ਜਾ ਕੇ, ਕਿਉਂਕਿ ਜਿਹੜੀ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਜਿਹੜੀ ਉਹਦੇ ਵਿੱਚ ਅਧਿਕਾਰੀਆਂ ਦੀ ਗਿਣਤੀ ਆ ਉਹ ਲਗਾਤਾਰ ਕੇਂਦਰ ਦੀ ਸਰਕਾਰ ਆਪਦੀ ਗਿਣਤੀ ਵਧਾ ਰਹੀ ਆ ਤੇ ਪੰਜਾਬ ਦੇ ਅਧਿਕਾਰੀਆਂ ਦੀ ਗਿਣਤੀ ਘੱਟ ਹੋਣ ਕਾਰਨ ਜ਼ਬਰਦਸਤੀ ਅੱਜ ਕੇਂਦਰ ਦੀ ਸਰਕਾਰ ਆ ਜਿਹੜੀ ਪਾਣੀ ਇਹ ਹਰਿਆਣੇ ਨੂੰ ਦੇਣ ਜਾ ਰਹੀ ਹੈ। ਸੋ ਸਾਡੀ ਪੰਜਾਬ ਦੀ ਸਰਕਾਰ ਨੂੰ ਦੁਬਾਰਾ ਫਿਰ ਅਪੀਲ ਹੈ ਕਿ ਇਹਦੇ ਤੇ ਸਖਤ ਸਟੈਂਡ ਲਿਆ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਅਨਾਜ ਪੈਦਾ ਹੋ ਰਿਹਾ ਇਸ ਪਾਣੀ ਕਰਕੇ ਹੀ ਹੋ ਰਿਹਾ, ਇਸ ਪਾਣੀ ਨੂੰ ਬਚਾਇਆ ਜਾਵੇ ਤਾਂ ਕਿ ਭਾਰਤ ਦੇਸ਼ ਦੇ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਦੋ ਰੁਪਏ ਕਿਲੋ ਵਾਲਾ ਜਾਂ ਫ੍ਰੀ ਅਨਾਜ ਮਿਲਦਾ ਉਹਦੇ ਤੇ ਜਿਹੜਾ ਸਰਕਾਰ ਆ ਬਰਕਰਾਰ ਰਹਿ ਸਕਦੀ ਹੈ ਜੇਕਰ ਪੰਜਾਬ ਦਾ ਪਾਣੀ ਬਚਦਾ ਤਾਂ।
ਠੀਕ ਹੈ ਜੀ।